ਤੁਹਾਡੀ ਸਰਕਾਰ, ਤੁਹਾਡਾ ਹੀ ਸਾਰਾ ਸਿਸਟਮ ਚੱਲ ਰਿਹਾ ਤੇ ਤੁਹਾਡੇ ਨਾਲ ਹੀ ਮੀਟਿੰਗ ਨਹੀਂ ਲਈ।
ਕੈਬਨਿਟ ਦੀ ਇੱਕ ਮੀਟਿੰਗ ਸੱਦੀ, ਉਹਦੇ ਵਿੱਚ ਆੜ੍ਹਤੀ ਐਸੋਸੀਏਸ਼ਨ ਨੂੰ ਬੁਲਾ ਕੇ, ਉਹਨਾਂ ਦੇ ਪ੍ਰਧਾਨ ਨੇ ਜਿਹੜੇ ਪੰਜਾਬ ਦੇ, ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਜਿਹੜੀ ਮੁੱਖ ਮੰਗਾਂ ਸੀਗੀਆਂ ਉਹ ਸੁਣੀਆਂ ਗਈਆਂ, ਉਹਨਾਂ ਦੀ ਮੁਸ਼ਕਲਾਂ ਤੁਰੰਤ ਦੂਰ ਕੀਤੀਆਂ ਗਈਆਂ। ਤੇ ਬੜੀ ਹੈਰਾਨੀ ਦੀ ਗੱਲ ਆ ਕਿ ਜਦੋਂ ਆੜ੍ਹਤੀਆਂ ਨਾਲ ਤੁਸੀਂ ਮੀਟਿੰਗ ਕਰ ਲਈ, ਤੁਸੀਂ ਸੈਲਰ ਐਸੋਸੀਏਸ਼ਨ ਨਾਲ ਮੀਟਿੰਗ ਕਰ ਲਈ, ਤੁਸੀਂ ਯਾਰ ਇਹ ਤਾਂ ਦੇਖੋ ਵੀ ਉੱਥੋਂ ਆੜ੍ਹਤੀਆਂ ਤੋਂ ਮਾਲ ਚੱਕ ਕੇ ਸੈਲਰਾਂ ਤੱਕ ਲੈ ਕੇ ਕਿਹਨੇ ਜਾਣਾ? ਟਰਾਂਸਪੋਰਟਰਾਂ ਨੇ, ਟਰੱਕਾਂ ਨੇ। ਤੇ ਕਦੇ ਸਾਡੀ ਕਿਸੇ ਨੇ ਸਾਰ ਨਹੀਂ ਲਈ ਭਾਈ। ਤੇ
ਟਰੱਕ ਆਪਰੇਟਰਾਂ ਦੀ ਸਮੱਸਿਆ ਕੀ ਆ? ਕੋਈ ਵੱਡੀ ਸਮੱਸਿਆ ਕਿਹੜੀ ਆ ਜਿਹਦੇ ਪਿੱਛੇ ਤੁਸੀਂ ਕਹਿੰਦੇ ਹੋ ਕਿ ਸਰਕਾਰ ਨੂੰ ਕਰਨਾ ਚਾਹੀਦਾ ਸੀ?
ਪਰ 2017 ਚ ਕੈਪਟਨ ਜਾਂਦਾ ਜਾਂਦਾ ਸਾਡੇ ਨਾਲ ਰੇਟ ਘਟਾ ਗਿਆ ਸੀਗਾ ਢੋਆ ਢੁਆਈ ਦੇ। 120 ਵੱਬ ਤੇ ਪੈਂਦੇ ਪੈਂਦੇ ਟੈਂਡਰ ਸਾਡੇ 90 ਵੱਬ ਦੇ ਟੈਂਡਰ ਪੈਂਦੇ ਸੀ। ਤੁਸੀਂ ਇਹ ਦੇਖੋ ਵੀ ਉਸ ਟਾਈਮ 45 ਰੁਪਏ ਲੀਟਰ ਡੀਜ਼ਲ ਸੀ, ਅੱਜ 90 ਰੁਪਏ ਲੀਟਰ ਡੀਜ਼ਲ ਹੈ। ਕੀ ਸਾਡੇ ਰੇਟ ਦੁੱਗਣੇ ਹੋਣੇ ਚਾਹੀਦੇ ਸੀ ਜਾਂ ਘਟਣੇ ਚਾਹੀਦੇ ਸੀ? ਕਿ ਮੁੱਖ ਮੰਤਰੀ ਸਾਹਿਬ ਨੇ ਤੇ ਕੈਬਨਿਟ ਨੇ ਪੂਰੀ ਨੇ ਸਿਰਫ ਆੜ੍ਹਤੀਆਂ ਤੇ, ਕਿਉਂਕਿ ਜਿਹੜੇ ਬੰਦੇ ਰੌਲਾ ਵੱਧ ਪਾਉਂਦੇ ਨੇ, ਜਿਹੜੇ ਇਹਨਾਂ ਦੇ ਜਾ ਕੇ ਕੰਨ ਖਾਂਦੇ ਨੇ ਕਿ ਭਾਈ ਅਸੀਂ ਟੈਕਸ ਨਹੀਂ ਦਿੰਦੇ। ਅਸੀਂ ਆਪਣੀ ਸਰਕਾਰ ਦੇ ਵਿੱਚ ਲਗਾਤਾਰ 3 ਸਾਲ ਤੋਂ ਇਹੀ ਕੂਕ ਰੌਲਾ ਪਾਉਂਦੇ ਆ, ਇਹਨਾਂ ਭੋਲੇ ਭਾਲੇ ਟਰੱਕ ਆਪਰੇਟਰਾਂ ਵਾਸਤੇ ਪਾ ਰਹੇ ਹਾਂ।
ਨਹੀਂ, ਉਸ ਤੋਂ ਬਾਅਦ ਬਿਲਕੁਲ ਨਹੀਂ ਵਧਾਏ, ਸਾਲ ਬਾਅਦ ਕੁਝ ਵਧਾਏ ਹੁਣ ਕੁਝ?
ਮੈਂ ਕਹਿੰਦਾ ਜੀ ਹਰ ਇੱਕ ਧੰਦਾ ਤੁਸੀਂ ਦੁਕਾਨ ਕਿਰਾਏ ਤੇ ਲੈ ਲਓ, ਉਹਦੇ 'ਚ ਵੀ ਹਰ ਸਾਲ 10% ਵਾਧਾ ਹੁੰਦਾ। ਤੇ ਸਾਡੇ 90 ਵੱਬ ਤੇ ਜੇ ਅੱਜ ਤੁਸੀਂ ਗੱਲ ਕਰੋ, ਇੱਕ ਚੱਕਰ ਝੋਨੇ ਦਾ ਚੱਕਰ ਲਾ ਕੇ ਸਾਨੂੰ ਛੋਟੇ ਹਾਥੀ ਤੋਂ ਘੱਟ ਪੈਸੇ ਬਚ ਰਹੇ ਨੇ। ਜਿੱਥੇ ਤੁਸੀਂ ਆੜ੍ਹਤੀ ਐਸੋਸੀਏਸ਼ਨ ਨਾਲ ਮੀਟਿੰਗ ਕੀਤੀ ਆ, ਇਹਨਾਂ ਦੁਕਾਨਾਂ ਤੋਂ ਮਾਲ ਚੱਕ ਕੇ ਸੈਲਰਾਂ ਤੱਕ ਤਾਂ ਟਰਾਂਸਪੋਰਟਰਾਂ ਲੈ ਕੇ ਜਾਣਾ। ਕਦੀ ਤੁਸੀਂ ਸਾਨੂੰ ਯਾਰ ਪੁੱਛਿਆ ਵੀ ਤੁਹਾਡੀਆਂ ਕੋਈ ਮੰਗਾਂ, ਤੁਹਾਨੂੰ ਕੀ ਦਿੱਕਤਾਂ? ਅਕਸਰ ਨੂੰ ਜਿਹੜੇ ਝੋਨਾ ਹੈ ਉਹ ਗੱਟੇ ਦੇ ਵਿੱਚ ਹੀ ਬੰਦ ਹੋ ਕੇ ਆਊਗਾ, ਤੇ ਸਾਨੂੰ ਸਿਰਫ ਇਕੱਲੇ ਝੋਨੇ ਝੋਨੇ ਦਾ ਭਾੜਾ ਦਿੱਤਾ ਜਾਂਦਾ। 700 ਗ੍ਰਾਮ ਦੀ ਕਾਟ ਲਾ ਕੇ ਸਾਡੇ ਤੋਂ ਹਜ਼ਾਰ ਹਜ਼ਾਰ ਰੁਪਏ ਸਾਡੀ ਗੱਡੀ ਦੇ ਮਗਰੇ ਲੁੱਟ ਕਰ ਰਹੇ ਨੇ। ਤੇ ਤੁਸੀਂ ਉਹਨਾਂ ਨੂੰ OTS scheme ਦੇ ਕੇ ਕਦੇ ਸਾਡੀ ਸੁਣਵਾਈ ਨਹੀਂ ਕੀਤੀ ਕਿ ਭਾਈ ਤੁਹਾਡੇ ਨਾਲ ਕੋਈ ਆੜ੍ਹਤੀ ਐਸੋਸੀਏਸ਼ਨ ਤਾਂ ਨਹੀਂ ਕੋਈ ਧੱਕਾ ਕਰ ਰਹੀ, ਤੁਹਾਡੇ ਨਾਲ ਕੋਈ ਸੈਲਰ ਐਸੋਸੀਏਸ਼ਨ ਤਾਂ ਨਹੀਂ ਧੱਕਾ ਕਰ ਰਹੀ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਝੋਨੇ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ। ਝੋਨੇ ਦੇ ਸੀਜ਼ਨ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਮੀਟਿੰਗਾਂ ਵੀ ਸੱਦੀਆਂ, ਆੜ੍ਹਤੀ ਐਸੋਸੀਏਸ਼ਨ ਨਾਲ ਮੀਟਿੰਗ ਕੀਤੀ, ਸੈਲਰ ਐਸੋਸੀਏਸ਼ਨ ਨਾਲ ਮੀਟਿੰਗ ਕੀਤੀ। ਸੀਐਮ ਭਗਵੰਤ ਸਿੰਘ ਮਾਨ ਨੇ ਆਪ ਮੀਟਿੰਗਾਂ ਕੀਤੀਆਂ ਨੇ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਕਿਸਾਨਾਂ ਨੂੰ ਨਹੀਂ ਆਉਣ ਦਿੱਤੀ ਜਾਵੇਗੀ, ਇੱਕ ਇੱਕ ਦਾਣਾ ਅਸੀਂ ਮੰਡੀਆਂ ਦੇ ਵਿੱਚੋਂ ਚੁੱਕਾਂਗੇ ਅਤੇ ਲਗਾਤਾਰ ਕਹਿ ਰਹੇ ਨੇ ਕਿ ਸੀਜ਼ਨ ਪ੍ਰਤੀ ਸਾਡੇ ਜਿਹੜੇ ਪ੍ਰਬੰਧ ਨੇ ਉਹ ਮੁਕੰਮਲ ਨੇ। ਪਰ ਦੂਜੇ ਪਾਸੇ ਟਰੱਕ ਆਪਰੇਟਰਾਂ ਦੀ ਗੱਲਬਾਤ ਕਰਾਂਗੇ। ਟਰੱਕ ਆਪਰੇਟਰ ਨਾਰਾਜ਼ ਕਿਤੇ ਨਾ ਕਿਤੇ ਸਾਹਮਣੇ ਆ ਰਹੇ ਨੇ ਕਿ ਪੰਜਾਬ ਸਰਕਾਰ ਸਾਡੀ ਤਾਂ ਮੀਟਿੰਗ ਕੋਈ ਨਾ ਕੋਈ ਲੈ ਲੈਂਦੀ, ਕਿਉਂਕਿ ਸਾਡੀ ਇੱਕ ਅਹਿਮ ਭੂਮਿਕਾ ਹੁੰਦੀ ਆ। ਹਾੜੀ ਦਾ ਸੀਜ਼ਨ ਆ ਜਾਂ ਸਾਉਣੀ ਦਾ ਸੀਜ਼ਨ ਆ, ਉਹ ਸੀਜ਼ਨ 'ਚ ਮੰਡੀਆਂ ਤੋਂ ਜਦੋਂ ਵੀ ਝੋਨਾ ਚੱਕਣਾ ਜਾਂ ਕਣਕ ਚੱਕਣੀ ਆ ਤਾਂ ਉਹ ਟਰੱਕ ਆਪਰੇਟਰ ਮੰਡੀਆਂ ਤੋਂ ਚੁੱਕ ਕੇ ਜਿੱਥੇ ਵੀ ਲੈ ਕੇ ਜਾਣੀ ਆ ਉੱਥੇ ਪਹੁੰਚਾਉਂਦੇ ਨੇ, ਚਾਹੇ ਸੈਲਰਾਂ ਨੂੰ ਪਹੁੰਚਾਉਣੀ ਹੋਵੇ, ਚਾਹੇ ਸਪੈਸ਼ਲਾਂ ਲੱਗਦੀਆਂ ਹੋਣ, ਜੋ ਵੀ। ਅਤੇ ਉਸ ਤੋਂ ਬਾਅਦ ਲਗਾਤਾਰ ਜਿਹੜੇ ਟਰੱਕ ਆਪਰੇਟਰ ਨੇ ਉਹ ਕਹਿ ਰਹੇ ਨੇ ਕਿ ਸਾਡੇ ਨਾਲ ਪੰਜਾਬ ਸਰਕਾਰ ਨੇ ਮੀਟਿੰਗ ਨਹੀਂ ਕੀਤੀ। ਸੋ ਆਮ ਆਦਮੀ ਪਾਰਟੀ ਦੇ ਆਗੂ ਨੇ, ਆਮ ਆਦਮੀ ਪਾਰਟੀ ਦੇ ਟਰਾਂਸਪੋਰਟ ਵਿੰਗਾ ਜਿਹੜਾ ਉਹਦੇ ਜ਼ਿਲ੍ਹਾ ਪ੍ਰਧਾਨ ਨੇ, ਜ਼ਿਲ੍ਹਾ ਸੰਗਰੂਰ ਦੇ ਪ੍ਰਧਾਨ ਲਵਲੀ ਕਾਕੜਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਲਵਲੀ ਜੀ, ਤੁਹਾਡੀ ਸਰਕਾਰ, ਤੁਹਾਡਾ ਹੀ ਸਾਰਾ ਸਿਸਟਮ ਚੱਲ ਰਿਹਾ ਤੇ ਤੁਹਾਡੇ ਨਾਲ ਹੀ ਮੀਟਿੰਗ ਨਹੀਂ ਲਈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ Punjabi lok channel ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਹੜੀ ਤੁਸੀਂ ਸਾਡੇ ਮਰ ਚੁੱਕੇ, ਮੈਂ ਕਹਿੰਦਾ ਖਤਮ ਹੋ ਚੁੱਕੇ ਸਾਡੇ ਟਰਾਂਸਪੋਰਟਰਾਂ ਦੀ ਆਵਾਜ਼ ਹੈ ਜਿਹੜੀ ਉਹ ਸਰਕਾਰ ਦੇ ਕੰਨਾਂ ਤੱਕ ਤੁਸੀਂ ਵੀ ਪਹੁੰਚਾਉਂਦੇ ਰਹਿੰਦੇ ਤੇ ਅਸੀਂ ਵੀ ਲਗਾਤਾਰ ਤੁਹਾਡੇ ਦੇ ਹਾਸ਼ੀਏ ਦੇ ਨਾਲ ਅਸੀਂ ਪਹੁੰਚਾਉਂਦੇ ਰਹਿੰਦੇ ਹਾਂ। ਸੋ ਪਿਛਲੇ ਦਿਨੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਵੱਲੋਂ ਪੰਜਾਬ ਦੇ ਵਿੱਚ ਜਦੋਂ ਹੜ੍ਹ ਆਏ ਪੰਜਾਬ ਦੇ ਵਿੱਚ, ਜਾਂ ਆਪਾਂ ਗੱਲ ਕਰੀਏ ਕਿ ਵੀ ਲੋਕਾਂ ਦੀ, ਕਿਸਾਨਾਂ ਦੀ ਇੱਕ ਇੱਕ ਜਿਣਸ ਦਾ ਇੱਕ ਇੱਕ ਦਾਣਾ ਚੱਕਣ ਦੇ ਲਈ ਉਹਨਾਂ ਨੇ ਬਹੁਤ ਚਿੰਤਿਤ ਹੋ ਕੇ ਜਿਹੜੀਆਂ ਮੀਟਿੰਗਾਂ ਕੀਤੀਆਂ, ਮੈਂ ਉਹਨਾਂ ਦਾ ਸਵਾਗਤ ਕਰਦਾ, ਬਹੁਤ ਬਹੁਤ ਧੰਨਵਾਦ ਵੀ ਕਰਦਾ, ਕਿਉਂਕਿ ਕਿਸਾਨ ਹੈ ਜਿਹੜਾ ਇੱਕ 6 ਮਹੀਨੇ ਤੋਂ ਆਪਣੀ ਫਸਲ ਨੂੰ ਪਾਲਦਾ ਪੁੱਤਾਂ ਵਾਂਗੂ, ਤਾਂ ਉਹਨੂੰ ਇਹ ਹੁੰਦਾ ਵੀ ਜਿਹੜਾ ਉਹਦਾ ਸਮਰਥਕ ਮੁੱਲ ਹੈ, ਜਿਹੜੀ ਉਹਦੀ ਫਸਲ ਹੈ ਉਹ ਸਮੇਂ ਸਿਰ ਜਾ ਕੇ ਮੰਡੀ ਦੇ ਵਿੱਚ ਵਿਕੇ, ਉਹਦੀ ਪੇਮੈਂਟ ਮਿਲੇ। ਤੇ ਉਹਦੇ ਲਈ ਉਹਨਾਂ ਨੇ ਜਿਹੜੀ ਆੜ੍ਹਤੀ ਐਸੋਸੀਏਸ਼ਨ ਦੇ ਨਾਲ ਮੀਟਿੰਗ ਕੀਤੀ, ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਸੁਣੀਆਂ ਤੇ ਉਹਨੂੰ ਮੌਕੇ ਤੇ ਹੱਲ ਕੀਤਾ। ਸਭ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਕੈਬਨਿਟ ਦੀ ਇੱਕ ਮੀਟਿੰਗ ਸੱਦੀ, ਉਹਦੇ ਵਿੱਚ ਆੜ੍ਹਤੀ ਐਸੋਸੀਏਸ਼ਨ ਨੂੰ ਬੁਲਾ ਕੇ, ਉਹਨਾਂ ਦੇ ਪ੍ਰਧਾਨ ਨੇ ਜਿਹੜੇ ਪੰਜਾਬ ਦੇ, ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਜਿਹੜੀ ਮੁੱਖ ਮੰਗਾਂ ਸੀਗੀਆਂ ਉਹ ਸੁਣੀਆਂ ਗਈਆਂ, ਉਹਨਾਂ ਦੀ ਮੁਸ਼ਕਲਾਂ ਤੁਰੰਤ ਦੂਰ ਕੀਤੀਆਂ ਗਈਆਂ। ਤੇ ਜਿਹੜੀ ਉਹਨਾਂ ਦੀ ਸਭ ਤੋਂ ਵੱਡੀ ਪ੍ਰੋਬਲਮ ਸੀ ਕਿ ਵੀ ਸਾਨੂੰ ਲੇਬਰ ਦੀ ਬੜੀ ਵੱਡੀ ਸਮੱਸਿਆ ਆਉਂਦੀ ਆ, ਤੁਰੰਤ ਉੱਥੇ ਹੀ ਫੈਸਲਾ ਲੈ ਕੇ 10% ਜਿਹੜਾ ਵਾਧਾ ਉਹਨਾਂ ਦੀ ਲੇਬਰ ਦੇ ਵਿੱਚ ਕੀਤਾ ਗਿਆ, ਜਿੱਥੇ ਅੱਜ ਉਹਨਾਂ ਵੱਲੋਂ ਮੰਡੀਆਂ ਦੇ ਵਿੱਚ ਆ ਕੇ ਲੇਬਰ ਵੀ ਬਹੁਤ ਖੁਸ਼ ਹੈ ਇਸ ਸਰਕਾਰ ਤੋਂ, ਮੁੱਖ ਮੰਤਰੀ ਸਾਹਿਬ ਦੇ ਫੈਸਲੇ ਤੋਂ। ਤੇ ਆੜ੍ਹਤੀ ਐਸੋਸੀਏਸ਼ਨ ਜਿਨ੍ਹਾਂ ਨੂੰ ਆਪਣੀ ਜੇਬ ਦੇ ਵਿੱਚੋਂ ਪੈਸੇ ਦੇਣੇ ਪੈਂਦੇ ਸੀ, ਉਸ 10% ਦੇ ਵਾਧੇ ਨਾਲ ਅੱਜ ਉਹ ਮੰਡੀਆਂ ਦੇ ਵਿੱਚ ਲੱਡੂ ਵੰਡ ਰਹੇ ਨੇ। ਤੇ ਉਸ ਤੋਂ ਬਾਅਦ ਅਗਲਾ ਪੜਾਅ ਸੀ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਸੱਦੀ ਕੈਬਨਿਟ ਦੀ, ਤੇ ਉਹਦੇ ਵਿੱਚ ਜਿਹੜੇ ਸੈਲਰ ਐਸੋਸੀਏਸ਼ਨ ਸੀਗਾ, ਕਿਉਂਕਿ ਪਿਛਲੀ ਵਾਰ ਜੇ ਆਪਾਂ ਪਿਛਲੀ ਵਾਰ ਦੀ ਗੱਲ ਕਰੀਏ, ਪਿਛਲੇ ਵਾਰ ਜਦੋਂ ਸੀਜ਼ਨ ਝੋਨੇ ਦਾ ਸਟਾਰਟ ਹੋਇਆ ਤਾਂ ਜਿਹੜੇ ਸੈਲਰ ਵਾਲੇ ਸੀਗੇ ਉਹਨਾਂ ਨੇ ਮੋਇਸਚਰ ਜ਼ਿਆਦਾ ਹੋਣ ਕਰਕੇ ਉਹ ਜਿਹੜੀ ਜੀਰੀ ਸੀਗੀ, ਜਿਹੜਾ ਉਹ ਝੋਨਾ ਸੀ, ਉਹ ਲੈਣਾ ਮਨਾ ਕਰਤਾ। ਤਾਂ ਸਾਡੇ ਟਰੱਕਾਂ ਦੇ ਉੱਤੇ 25-2500 ਦਾ GPS ਲਾ ਕੇ ਤਾਂ ਉਹਨਾਂ ਟਰੱਕਾਂ ਨੂੰ ਇਹ ਹੁਕਮ ਦਿੱਤੇ ਗਏ ਕਿ ਤੁਸੀਂ ਜਾ ਕੇ ਸੈਲਰਾਂ ਦੇ ਬਾਹਰ ਮੂਹਰੇ ਲਾਓ, ਅਸੀਂ ਧੱਕੇ ਨਾਲ ਤੁਹਾਡੀਆਂ ਗੱਡੀਆਂ ਲਹਾਵਾਂਗੇ। ਤੇ ਮੁਸ਼ਕਲ ਉੱਥੇ ਕੀ ਸੀ ਕਿ ਉਸ ਝੋਨੇ ਦੇ ਵਿੱਚ ਜ਼ਿਆਦਾ ਨਮੀ ਹੋਣ ਕਰਕੇ ਉਹ ਉਹਨੂੰ ਐਕਸੈਪਟ ਨਹੀਂ ਸੀ ਕਰਦੇ। ਇਸ ਵਾਰ ਸਰਕਾਰ ਨੇ ਕੀ ਕਰਿਆ, ਉਸ ਚੀਜ਼ ਦਾ ਫੈਸਲਾ ਲੈਂਦੇ ਹੋਏ ਬਹੁਤ ਵਧੀਆ ਇੱਕ ਪੜਾਅ ਰੱਖਿਆ ਕਿ ਸਰਕਾਰ ਨੇ ਕਿਸਾਨਾਂ ਨੂੰ ਕਹਿਤਾ ਕਿ ਤੁਸੀਂ 15 ਦਿਨ ਝੋਨਾ ਜਿਹੜਾ ਉਹ ਐਡਵਾਂਸ ਬੀਜ ਲਓ, ਤੇ ਜਿਹਦੇ ਨਾਲ ਉਹ ਐਡਵਾਂਸ ਜਿਹੜਾ ਝੋਨਾ ਆਉਣ ਕਰਕੇ ਉਹਦੇ ਚੋਂ ਨਮੀ ਵੀ ਖਤਮ ਹੋ ਗਈ। ਪਰ ਉਹ ਮਸਲਾ ਤਾਂ ਕਿਸਾਨਾਂ ਦਾ ਵੀ ਹੱਲ ਹੋਇਆ, ਆੜ੍ਹਤੀਆਂ ਦਾ ਵੀ ਹੱਲ ਹੋਇਆ ਤੇ ਸੈਲਰ ਐਸੋਸੀਏਸ਼ਨ ਦਾ ਵੀ ਹੱਲ ਹੋ ਗਿਆ। ਤੇ ਹੁਣ ਸੈਲਰ ਐਸੋਸੀਏਸ਼ਨ ਨੂੰ ਉੱਥੇ ਬੁਲਾ ਕੇ ਜਿਹੜਾ ਉਹਨਾਂ ਦੇ ਮੌਕੇ ਤੇ ਆੜ੍ਹਤੀਆਂ ਦੀ ਤਰ੍ਹਾਂ ਸੈਲਰ ਐਸੋਸੀਏਸ਼ਨ ਨੂੰ ਜਿਹੜਾ ਮੌਕੇ ਤੇ ਜਿਹੜੀ ਮੋਹਰ ਲਾਈ ਗਈ, ਉਹਨਾਂ ਨੇ ਜਿਹੜੇ ਡਿਫਾਲਟਰ ਚੱਲ ਰਹੇ ਸੈਲਰ ਸੀ ਉਹਨਾਂ ਨੂੰ ਮੌਕੇ ਤੇ ਫੈਸਲਾ ਲੈ ਕੇ ਮੁੱਖ ਮੰਤਰੀ ਸਾਹਿਬ ਨੇ ਬਹੁਤ ਵਧੀਆ, ਮੈਂ ਕਹਿੰਦਾ ਵੀ ਫੈਸਲਾ ਕੀਤਾ। OTS scheme ਲਿਆਂਦੀ ਪੂਰੀ ਕੈਬਨਿਟ ਨੇ, ਮੈਂ ਕਹਿੰਦਾ ਉਹ ਲਿਆਉਣੀ ਚਾਹੀਦੀ ਸੀ, ਕਿਉਂਕਿ ਜਿਹੜੇ ਡਿਫਾਲਟਰ ਹੋ ਚੁੱਕੇ ਸੈਲਰ ਸੀ ਪਿਛਲੀਆਂ ਸਰਕਾਰਾਂ ਦੇ ਵਿੱਚ, ਮੈਂ ਨਹੀਂ ਕਹਿੰਦਾ ਵੀ ਇਹ ਸਰਕਾਰ ਕਿਸੇ ਦਾ ਕਾਰੋਬਾਰ ਨਹੀਂ ਮਰਨ ਦਿੰਦੀ, ਬਹੁਤ ਵਧੀਆ ਫੈਸਲਾ ਲਿਆ ਕੈਬਨਿਟ ਨੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਜਿਨ੍ਹਾਂ ਨੇ ਉਸ ਮੌਕੇ ਤੇ ਇੱਕ ਫੈਸਲਾ ਲਿਆ ਕਿ OTS scheme ਲਿਆ ਕੇ ਜਿਹੜੇ ਡਿਫਾਲਟਰ ਸੈਲਰ ਨੇ ਉਹਨਾਂ ਨੂੰ ਜਿਹੜੀ ਵਨ ਟਾਈਮ ਸੈਟਲਮੈਂਟ ਸਕੀਮ ਹੈ ਦੇ ਕੇ ਉਹਨਾਂ ਦੇ ਤੋਂ ਸਿਰਫ ਟੈਕਸ ਦਾ ਪੈਸਾ ਲਿਆ ਜਾਵੇ, ਜਿਹੜਾ ਉਹਨਾਂ ਦੇ ਉੱਤੇ ਜੁਰਮਾਨਾ ਬਣਦਾ ਤੇ ਉਹ ਨਾ ਲਿਆ ਜਾਵੇ।
ਬਿਲਕੁਲ, ਹੁਣ ਸਾਰੇ ਮਸਲੇ ਤਾਂ ਹੱਲ ਹੋ ਗਏ। ਹੁਣ ਤੁਸੀਂ ਤੁਹਾਡੀ ਕਿੱਥੇ ਮਤਲਬ ਗੱਲਬਾਤ, ਟਰੱਕ ਆਪਰੇਟਰ ਨੇ ਜਿਹੜੇ ਪੂਰੇ ਪੰਜਾਬ ਦੇ, ਉਹਨਾਂ ਦੀ ਕਿੱਥੇ ਨਾਰਾਜ਼ਗੀ ਆ, ਕਿੱਥੇ ਕੋਈ ਮੀਟਿੰਗ ਦੀ ਕਿਹੜੀ ਦੀ ਗੱਲਬਾਤ ਕਰ ਰਹੇ ਹੋ ਤੁਸੀਂ?
ਦੇਖੋ, ਅਸੀਂ ਮੀਟਿੰਗ ਦੀ ਇਹ ਗੱਲ ਕਰ ਰਹੇ ਹਾਂ ਕਿ ਵੀ ਜਦੋਂ ਕੈਬਨਿਟ ਨੇ, ਉਸ ਕੈਬਨਿਟ ਦੇ ਵਿੱਚ ਖੇਤੀਬਾੜੀ ਮੰਤਰੀ ਵੀ ਬੈਠੇ ਸੀ, ਲਾਲ ਚੰਦ ਆਪਣੇ ਕਟਾਰੂ ਚੱਕ ਜੀ ਵੀ ਬੈਠੇ ਸੀਗੇ, ਤੇ ਉਸ ਮੀਟਿੰਗ ਦੇ ਵਿੱਚ ਸਾਡੇ ਟਰਾਂਸਪੋਰਟ ਦੇ ਮੰਤਰੀ ਲਾਲਜੀਤ ਸਿੰਘ ਭੁੱਲਰ ਜੀ ਵੀ ਬੈਠੇ ਨੇ। ਤੇ ਬੜੀ ਹੈਰਾਨੀ ਦੀ ਗੱਲ ਆ ਕਿ ਜਦੋਂ ਆੜਤੀਆਂ ਨਾਲ ਤੁਸੀਂ ਮੀਟਿੰਗ ਕਰ ਲਈ, ਤੁਸੀਂ ਸੈਲਰ ਐਸੋਸੀਏਸ਼ਨ ਨਾਲ ਮੀਟਿੰਗ ਕਰ ਲਈ, ਤੁਸੀਂ ਯਾਰ ਇਹ ਤਾਂ ਦੇਖੋ ਵੀ ਉੱਥੋਂ ਆੜਤੀਆਂ ਤੋਂ ਮਾਲ ਚੱਕ ਕੇ ਸੈਲਰਾਂ ਤੱਕ ਲੈ ਕੇ ਕਿਹਨੇ ਜਾਣਾ? ਟਰਾਂਸਪੋਰਟਰਾਂ ਨੇ, ਟਰੱਕਾਂ ਨੇ। ਤੇ ਕਦੇ ਸਾਡੀ ਕਿਸੇ ਨੇ ਸਾਰ ਨਹੀਂ ਲਈ ਭਾਈ। ਤੇ ਉਹ ਦੋ ਜਮਾਤਾਂ ਜਿਹੜੀਆਂ ਉਹ ਕਹਿੰਦੇ ਨੇ ਵੀ ਜੱਟ ਜੱਟਾਂ ਦਾ ਭੋਲੂ ਨਰੈਣਾ ਦਾ, ਤੇ ਹੁਣ ਉਹ ਗੱਲ ਸਾਡੇ ਨਾਲ ਹੋਈ ਆ ਕਿ ਮੁੱਖ ਮੰਤਰੀ ਸਾਹਿਬ ਨੇ ਤੇ ਕੈਬਨਿਟ ਨੇ ਪੂਰੀ ਨੇ ਸਿਰਫ ਆੜਤੀਆਂ ਤੇ, ਕਿਉਂਕਿ ਜਿਹੜੇ ਬੰਦੇ ਰੌਲਾ ਵੱਧ ਪਾਉਂਦੇ ਨੇ, ਜਿਹੜੇ ਇਹਨਾਂ ਦੇ ਜਾ ਕੇ ਕੰਨ ਖਾਂਦੇ ਨੇ ਕਿ ਭਾਈ ਅਸੀਂ ਟੈਕਸ ਨਹੀਂ ਦਿੰਦੇ।
ਨਹੀਂ ਹੋ ਸਕਦਾ ਫਿਰ ਮੁੱਖ ਮੰਤਰੀ ਸਾਹਿਬ ਨੇ ਜਾਂ ਉੱਥੇ ਜਿਹੜੀ ਵੀ ਕੈਬਨਿਟ ਬੈਠੀ ਸੀ ਵੀ ਚੁੱਪ ਨੇ ਟਰੱਕ ਆਪਰੇਟਰ ਦਾ ਕੋਈ ਗੱਲ ਨਹੀਂ, ਉਹਨਾਂ ਨੇ ਕਿਹੜਾ ਅਪਰੋਚ ਕਰੀ ਆ ਕਿ ਕਰੀ ਸੀ ਅਪਰੋਚ?
ਬਿਲਕੁਲ, ਦੇਖੋ ਬਾਈ ਜੀ, ਮੈਂ ਦੋ ਵਾਰ ਸਾਡੇ ਪੰਜਾਬ ਦੇ ਟਰਾਂਸਪੋਰਟ ਵਿੰਗ ਦੇ ਪ੍ਰਧਾਨ ਨੇ MLA Kuljit Singh Randhawa Derabassi ਤੋਂ, ਤੇ ਉਹਨਾਂ ਨਾਲ ਲੈ ਕੇ ਮੈਂ STC ਸਾਹਿਬ ਨੂੰ ਦੋ ਵਾਰੀ ਮੀਟਿੰਗ ਜਸਪ੍ਰੀਤ ਜੀ ਨਾਲ ਕਰਿਆ ਆ। ਮੈਂ ਤੁਹਾਨੂੰ ਆਹ ਲੈਟਰ ਵੀ ਤੁਹਾਡੇ ਸਾਹਮਣੇ ਦਿੰਦਾ, ਤੇ ਉਹ ਲੈਟਰ ਮੁੱਖ ਮੰਗਾਂ, ਉਹਦੇ ਵਿੱਚ ਮੁੱਖ ਮੰਗ ਸਾਡੀ ਇਹੀ ਸੀ ਕਿ ਜਿਹੜੀ 2020 ਤੋਂ ਕਰੋਨਾ ਕਾਲ ਵੇਲੇ ਤੋਂ ਜਿਹੜਾ ਸਾਡੇ ਟੈਕਸਾਂ, ਟਰੱਕਾਂ ਦੇ ਟੈਕਸ ਉਸ ਟਾਈਮ ਟੁੱਟ ਗਏ ਸੀ ਘਰਾਂ 'ਚ ਖੜਨ ਕਰਕੇ, ਤੇ ਸਭ ਤੋਂ ਵੱਧ ਅਸੀਂ ਫ੍ਰੀ ਦੇ ਵਿੱਚ ਸੇਵਾ ਵੀ ਅਸੀਂ ਟਰੱਕਾਂ ਵਾਲਿਆਂ ਨੇ ਉਸ ਟਾਈਮ ਕੀਤੀ ਸੀ, ਤੇ ਸਾਡੇ ਜਿਹੜੇ 2020 ਤੋਂ ਟੈਕਸ ਨੇ ਉਹ ਲਗਾਤਾਰ ਟੁੱਟੇ ਆ ਰਹੇ ਨੇ, ਤੇ ਸਾਡੇ ਜਿਹੜੇ ਟਰਾਂਸਪੋਰਟਰ ਖੜੇ ਨੇ ਇਹ ਖੰਗਲ ਹੋ ਚੁੱਕੇ ਨੇ, ਨਾ ਇਹ ਟੈਕਸਾਂ ਦੀ ਫੀਸ ਭਰ ਸਕਦੇ ਨੇ ਤੇ ਨਾ ਇਹ ਉਸ ਟਾਈਮ ਦੇ ਟੁੱਟੇ ਹੋਏ ਜਿਹੜੀ ਪਾਸਿੰਗ ਦੀ ਫੀਸ ਹੈ, ਪੈਨਲਟੀਆਂ ਉਹ ਨਹੀਂ ਵੱਡੀਆਂ ਵੱਡੀਆਂ ਭਰ ਸਕਦੇ, ਕਿਉਂਕਿ ਬਜਟ ਜ਼ਿਆਦਾ ਵੱਧ ਗਿਆ। ਤੇ ਅਸੀਂ ਲਗਾਤਾਰ ਮੰਗ ਰੱਖਦੇ ਆ ਰਹੇ ਸੀ ਤੇ ਦੋ ਵਾਰ ਮੀਟਿੰਗਾਂ ਕਰ ਚੁੱਕੇ ਹਾਂ ਅਸੀਂ, ਤੇ ਜਿਹਦੇ ਵਿੱਚ ਅਸੀਂ ਟਰਾਂਸਪੋਰਟ ਮੰਤਰੀ ਸਾਹਿਬ ਨੂੰ ਵੀ ਇਹ ਗੱਲ ਕਹੀ ਸੀ, ਤੁਸੀਂ ਸਾਡੇ ਨਾਲ ਬੈਠੋ ਤੇ ਸਾਡੀਆਂ ਜਿਹੜੀਆਂ ਮੰਗਾਂ ਨੇ ਇਹਨਾਂ ਤੇ ਤੁਸੀਂ ਇਸ ਗੱਲ ਤੇ ਵੀ ਮੋਹਰ ਲਾਓ ਕਿ ਅਸੀਂ 2020 ਤੋਂ ਕਾਂਗਰਸ ਸਰਕਾਰ ਵੇਲੇ ਤੋਂ ਮੰਗ ਰਹੇ ਹਾਂ ਤੇ ਲਗਾਤਾਰ 3 ਸਾਲ ਆਪਣੀ ਸਰਕਾਰ ਦੇ ਵਿੱਚ ਮੰਗ ਰਹੇ ਹਾਂ ਤੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਭਾਈ। ਤੇ ਸਾਨੂੰ ਜਿਹੜੇ ਟੈਕਸਾਂ ਦੇ ਉੱਤੇ ਅਸੀਂ ਰਿਬੇਟ ਮੰਗ ਰਹੇ ਹਾਂ ਤੇ ਟੈਕਸਾਂ ਦੇ ਉੱਤੇ ਅਸੀਂ ਜੁਰਮਾਨਾ ਕਹਿ ਰਹੇ ਵੀ ਤੁਸੀਂ ਜੁਰਮਾਨਾ ਹਟਾ ਦਿਓ, ਵਨ ਟਾਈਮ ਸੈਟਲਮੈਂਟ ਟਰੱਕਾਂ ਵਾਲੇ ਵਾਸਤੇ ਵੀ ਲੈ ਕੇ ਆਓ।
ਨਹੀਂ, ਟਰੱਕ ਆਪਰੇਟਰਾਂ ਦੀ ਸਮੱਸਿਆ ਕੀ ਆ? ਕੋਈ ਵੱਡੀ ਸਮੱਸਿਆ ਕਿਹੜੀ ਆ ਜਿਹਦੇ ਪਿੱਛੇ ਤੁਸੀਂ ਕਹਿੰਦੇ ਹੋ ਕਿ ਸਰਕਾਰ ਨੂੰ ਕਰਨਾ ਚਾਹੀਦਾ ਸੀ?
ਦੇਖੋ, ਤਕਰੀਬਨ ਸਾਰੀ ਕੈਬਨਿਟ ਦੇ ਵਿੱਚ ਵੀ ਸਾਰਿਆਂ ਦੇ ਧਿਆਨ 'ਚ ਹੈ, ਸਾਡੇ ਟਰਾਂਸਪੋਰਟ ਮੰਤਰੀ ਸਾਹਿਬ ਦੇ ਵੀ ਧਿਆਨ 'ਚ ਅਸੀਂ ਕਈ ਵਾਰ ਲਿਆ ਚੁੱਕੇ ਹਾਂ। ਸਾਡੇ ਪੰਜਾਬ ਦੇ ਪ੍ਰਧਾਨ ਨੇ ਕੁਲਜੀਤ ਰੰਧਾਵਾ ਜੀ, ਜਿਹੜੇ ਬੜਾ ਲੰਮਾ ਸਮਾਂ ਜਿਨ੍ਹਾਂ ਨੇ ਟਰੱਕ ਯੂਨੀਅਨ ਦੇ ਵਿੱਚ ਸੇਵਾ ਕੀਤੀ ਹੈ, ਕਿਉਂਕਿ ਉਹਨਾਂ ਨੂੰ ਇਸ ਚੀਜ਼ ਦਾ ਗਰਾਊਂਡ ਜ਼ੀਰੋ ਦਾ ਸਭ ਤੋਂ ਜ਼ਿਆਦਾ ਪਤਾ ਹੈ। ਅਸੀਂ ਇਹ ਗੱਲ ਧਿਆਨ 'ਚ ਕਿ ਲਿਆਂਦੀ ਸੀ ਕਿ ਵੀ 2017 ਤੋਂ ਜਦੋਂ ਕੈਪਟਨ ਦੀ ਸਰਕਾਰ ਵੇਲੇ ਜਿਹੜੇ ਸਾਡੇ ਸੀਜ਼ਨ ਦੇ ਰੇਟ ਸੀ, ਇਹ ਢੋਆ ਢੁਆਈ ਦੇ ਜਿਹੜੇ ਰੇਟ ਹੁੰਦੇ ਨੇ, ਜਿਨ੍ਹਾਂ ਨਾਲ ਅੱਜ ਇਹਨਾਂ ਨੇ ਆੜ੍ਹਤੀ ਐਸੋਸੀਏਸ਼ਨ ਨਾਲ ਮੀਟਿੰਗ ਕੀਤੀ ਹੈ, ਸੈਲਰ ਐਸੋਸੀਏਸ਼ਨ ਨਾਲ ਮੀਟਿੰਗ ਕੀਤੀ ਆ, ਉਹਨਾਂ ਦੇ ਹੱਲ ਕੀਤੇ ਗਏ। ਪਰ 2017 ਚ ਕੈਪਟਨ ਜਾਂਦਾ ਜਾਂਦਾ ਸਾਡੇ ਨਾਲ ਰੇਟ ਘਟਾ ਗਿਆ ਸੀਗਾ ਢੋਆ ਢੁਆਈ ਦੇ। 120 ਵੱਬ ਦੇ ਪੈਂਦੇ ਪੈਂਦੇ ਟੈਂਡਰ ਸਾਡੇ 90 ਵੱਬ ਦੇ ਟੈਂਡਰ ਪੈਂਦੇ ਸੀ। ਤੁਸੀਂ ਇਹ ਦੇਖੋ ਵੀ ਉਸ ਟਾਈਮ 45 ਰੁਪਏ ਲੀਟਰ ਡੀਜ਼ਲ ਸੀ, ਅੱਜ 90 ਰੁਪਏ ਲੀਟਰ ਡੀਜ਼ਲ ਹੈ।
ਕੀ ਸਾਡੇ ਰੇਟ ਦੁੱਗਣੇ ਹੋਣੇ ਚਾਹੀਦੇ ਸੀ ਜਾਂ ਘਟਣੇ ਚਾਹੀਦੇ ਸੀ? ਅਸੀਂ ਆਪਣੀ ਸਰਕਾਰ ਦੇ ਵਿੱਚ ਲਗਾਤਾਰ 3 ਸਾਲ ਤੋਂ ਇਹੀ ਕੂਕ ਰੌਲਾ ਪਾਉਂਦੇ ਹਾਂ, ਇਹਨਾਂ ਭੋਲੇ ਭਾਲੇ ਟਰੱਕ ਆਪਰੇਟਰਾਂ ਵਾਸਤੇ ਪਾ ਰਹੇ ਹਾਂ।
ਨਹੀਂ, ਉਸ ਤੋਂ ਬਾਅਦ ਬਿਲਕੁਲ ਨਹੀਂ ਵਧਾਏ, ਸਾਲ ਬਾਅਦ ਕੁਝ ਵਧਾਏ ਹੁਣ ਕੁਝ
ਮੈਂ ਕਹਿੰਦਾ ਜੀ ਹਰ ਇੱਕ ਧੰਦਾ ਤੁਸੀਂ ਦੁਕਾਨ ਕਿਰਾਏ ਤੇ ਲੈ ਲਓ, ਉਹਦੇ 'ਚ ਵੀ ਹਰ ਸਾਲ 10% ਵਾਧਾ ਹੁੰਦਾ। ਤੇ ਸਾਡੇ 90 ਵੱਬ ਤੇ ਜੇ ਅੱਜ ਤੁਸੀਂ ਗੱਲ ਕਰੋ, ਇੱਕ ਚੱਕਰ ਝੋਨੇ ਦਾ ਚੱਕਰ ਲਾ ਕੇ ਸਾਨੂੰ ਛੋਟੇ ਹਾਥੀ ਤੋਂ ਘੱਟ ਪੈਸੇ ਬਚ ਰਹੇ ਨੇ। ਤੇ ਮੈਂ ਸਰਕਾਰ ਨੂੰ ਇਹੀ ਉਹਨਾਂ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਵੀ ਜਿੱਥੇ ਤੁਸੀਂ ਆੜ੍ਹਤੀ ਐਸੋਸੀਏਸ਼ਨ ਨਾਲ ਮੀਟਿੰਗ ਕੀਤੀ ਆ, ਇਹਨਾਂ ਦੁਕਾਨਾਂ ਤੋਂ ਮਾਲ ਚੱਕ ਕੇ ਸੈਲਰਾਂ ਤੱਕ ਤਾਂ ਟਰਾਂਸਪੋਰਟਰਾਂ ਲੈ ਕੇ ਜਾਣਾ, ਕਦੀ ਤੁਸੀਂ ਸਾਨੂੰ ਯਾਰ ਪੁੱਛਿਆ ਵੀ ਤੁਹਾਡੀਆਂ ਕੋਈ ਮੰਗਾਂ, ਤੁਹਾਨੂੰ ਕੀ ਦਿੱਕਤਾਂ? ਹੁਣ ਤੁਹਾਡੇ ਮੈਂ ਇੱਕ ਦਿੱਕਤ ਮੈਂ ਤੁਹਾਡੇ ਧਿਆਨ 'ਚ ਲਿਆ ਦੇਣਾ ਕਿ ਜਦੋਂ ਅਸੀਂ ਸੈਲਰ ਆਪਣਾ ਮੰਡੀ ਦੇ ਵਿੱਚੋਂ ਮਾਲ ਚੱਕ ਕੇ ਸੈਲਰ ਦੇ ਵਿੱਚ ਲੈ ਕੇ ਜਾਂਦੇ ਆ, ਉਹ ਸੈਲਰ ਵਾਲੇ ਸਾਡੀ ਅੰਨ੍ਹੀ ਲੁੱਟ ਕਰ ਰਹੇ ਨੇ ਤੇ ਕਦੇ ਸਰਕਾਰ ਨੇ ਉਸ ਗੱਲ ਤੇ ਧਿਆਨ ਨਹੀਂ ਦਿੱਤਾ। ਜਦੋਂ ਅਸੀਂ ਉੱਥੇ ਮਾਲ ਲੈ ਕੇ ਜਾਂਦੇ, ਜਦ ਅਸੀਂ ਪ੍ਰਾਈਵੇਟ ਖਰੀਦਦਾ ਮਾਲ ਜਿਹੜਾ ਬਾਹਰੋਂ ਅੰਮ੍ਰਿਤਸਰ, ਬਟਾਲਾ, ਜੰਡਿਆਲਾ ਉਧਰੋਂ ਮੰਡੀਆਂ ਦੇ ਵਿੱਚੋਂ ਜਦੋਂ ਸਾਡੇ ਟਰੱਕ ਲੈ ਕੇ ਆਉਂਦੇ ਨੇ ਪ੍ਰਾਈਵੇਟ ਖਰੀਦਦਾ ਮਾਲ, ਇਹ ਸੈਲਰਾਂ ਵਾਲੇ ਸਾਡਾ 700 ਗ੍ਰਾਮ ਦਾ ਗੱਟਾ, ਜਿਸ ਗੱਟੇ ਦੇ ਵਿੱਚ ਮਾਲ ਆਉਂਦਾ, ਅਕਸਰ ਨੂੰ ਜਿਹੜਾ ਝੋਨਾ ਹੈ ਉਹ ਗੱਟੇ ਦੇ ਵਿੱਚ ਹੀ ਬੰਦ ਹੋ ਕੇ ਆਊਗਾ, ਤੇ ਸਾਨੂੰ ਸਿਰਫ ਇਕੱਲੇ ਝੋਨੇ ਝੋੜਨਾ ਭਾੜਾ ਦਿੱਤਾ ਜਾਂਦਾ। 700 ਗ੍ਰਾਮ ਦੀ ਕਾਟ ਲਾ ਕੇ ਸਾਡੇ ਤੋਂ ਹਜ਼ਾਰ ਹਜ਼ਾਰ ਰੁਪਈਆ ਸਾਡੀ ਗੱਡੀ ਦੇ ਮਗਰੇ ਲੁੱਟ ਕਰ ਰਹੇ ਨੇ। ਤੇ ਤੁਸੀਂ ਉਹਨਾਂ ਨੂੰ OTS scheme ਦੇ ਕੇ ਕਦੇ ਸਾਡੀ ਸੁਣਵਾਈ ਨਹੀਂ ਕੀਤੀ ਕਿ ਭਾਈ ਤੁਹਾਡੇ ਨਾਲ ਕੋਈ ਆੜ੍ਹਤੀ ਐਸੋਸੀਏਸ਼ਨ ਤਾਂ ਨਹੀਂ ਕੋਈ ਧੱਕਾ ਕਰ ਰਹੀ, ਤੁਹਾਡੇ ਨਾਲ ਕੋਈ ਸੈਲਰ ਐਸੋਸੀਏਸ਼ਨ ਤਾਂ ਨਹੀਂ ਧੱਕਾ ਕਰ ਰਹੀ, ਤੇ ਉਹ ਸਾਡੀਆਂ ਵੀ ਮੰਗਾਂ ਨੇ।
ਨਹੀਂ, ਉਹ ਬੋਰੀਆਂ ਦਾ ਜੋ ਗੱਟੇ ਦੀ ਤੁਸੀਂ ਗੱਲ ਕਰਦੇ ਹੋ, ਉਹਦਾ ਜੁਰਮਾਨਾ ਲੱਗਦਾ? ਕੀ ਕੀ
ਜੁਰਮਾਨਾ ਨਹੀਂ ਲੱਗਦਾ। ਦੇਖੋ ਮਾਝਾ ਸਾਹਿਬ, ਮੈਂ ਤੁਹਾਨੂੰ ਸਮਝਾਉਣਾ ਕਿ ਵੀ ਜਦੋਂ ਆਪਾਂ ਕਿਸੇ ਚੀਜ਼ ਦੀ ਲੋਡਿੰਗ ਕਰਦੇ ਹਾਂ, ਉਹ ਬਾਕਸ ਦੇ ਵਿੱਚ, ਪੈਕਟ ਦੇ ਵਿੱਚ ਜਾਂ ਬੋਰੀ ਦੇ ਵਿੱਚ ਬੰਦ ਆਉਂਦੀ ਆ, ਠੀਕ ਹੈ। ਅਸੀਂ ਹੁਣ ਉਹ ਬੋਰੀ ਦੇ ਸਮੇਤ ਜਿਹੜਾ ਮਾਲ ਆ ਚੱਕ ਕੇ ਉਹ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈ ਕੇ ਜਾਂਦੇ ਹਾਂ। ਜਦੋਂ ਅਸੀਂ ਸੈਲਰ ਦੇ ਵਿੱਚ ਉਹਨੂੰ ਲੈ ਕੇ ਪਹੁੰਚਦੇ, ਕੰਡਾ ਕਰਾਉਂਦੇ ਹਾਂ, ਮੰਨ ਲਓ ਸਾਡਾ 10 ਟਨ ਵਜਨ ਹੋ ਗਿਆ, ਤਾਂ ਸਾਨੂੰ ਆੜਤੀਆ ਜਿਹੜੇ ਉਹ ਸੈਲਰ ਐਸੋਸੀਏਸ਼ਨ ਨਾਲ ਨੇ, ਸੈਲਰਾਂ ਵਾਲੇ ਮਾਲਕ ਨੇ, ਉਹ ਸਾਨੂੰ 10 ਟਨ ਦੀ ਜਗ੍ਹਾ ਤੇ 9.5 ਟਨ ਦਾ ਭਾੜਾ ਦਿੰਦੇ ਨੇ। ਅੱਧਾ ਟਨ ਦੀ ਕਾਟ ਉਹ ਇਹ ਕਹਿ ਕੇ ਲਾ ਦਿੰਦੇ ਨੇ ਕਿ ਭਾਈ ਅਸੀਂ ਤਾਂ ਜਿਹੜਾ ਤੁਸੀਂ ਝੋਨਾ ਲੈ ਕੇ ਆਏ ਹੋ, ਸਿਰਫ ਅਸੀਂ ਤੁਹਾਨੂੰ ਸਿਰਫ ਉਹਦੇ ਉਹਦੇ ਪੈਸੇ ਦੇਵਾਂਗੇ ਜਿਹੜੀਆਂ ਤੁਸੀਂ ਬੋਰੀਆਂ ਨਾਲ ਲੈ ਕੇ ਆਏ ਹੋ। ਤੁਸੀਂ ਬੋਰੀ ਦੇ 700 ਗ੍ਰਾਮ ਦੇ ਹਿਸਾਬ ਨਾਲ ਮੰਨ ਲਓ 500 ਬੋਰੀ ਪਾਈ ਆ, ਉਹਦੇ ਕਾਟ ਮਾਰ ਕੇ ਸਾਡੇ ਤੋਂ ਜਿਹੜਾ ਹਜ਼ਾਰ ਹਜ਼ਾਰ ਰੁਪਈਆ, 800-800 ਰੁਪਈਆ ਨਿਰੀ ਸਾਡੀ ਲੁੱਟ ਕਰੀ ਜਾ ਰਹੀ ਹੈ ਯਾਰ।
ਠੀਕ ਹੈ, ਜਦ ਕਿ ਸੰਭਵ ਹੀ ਨਹੀਂ ਹੈਗਾ, ਬੋਰੀਆਂ ਤੋਂ ਬਿਨਾਂ ਕਿਵੇਂ ਜਾਊ ਜਾਂ ਕਿਵੇਂ ਲੋਡਿੰਗ ਹੋਊ ਕਿਵੇਂ?
ਬਿਲਕੁਲ ਨਹੀਂ ਲੈ ਸਕਦੇ ਤੁਸੀਂ। ਮੈਂ ਕਹਿੰਦਾ ਜੀ ਤੁਸੀਂ ਖੁੱਲ੍ਹਾ ਝੋਨਾ ਲਿਆਓ, ਫਿਰ ਤੁਸੀਂ ਖੁੱਲ੍ਹਾ ਝੋਨਾ ਲਿਆਓ। ਜੇ ਤੁਹਾਨੂੰ ਬੋਰੀਆਂ ਤੋਂ ਤੁਸੀਂ ਸਾਡੇ ਬੋਰੀਆਂ ਦੇ ਪੈਸੇ ਕੱਟਣੇ, ਤੁਸੀਂ ਖੁੱਲ੍ਹਾ ਝੋਨਾ ਪਾ ਲਓ। ਕਹਿਣ ਦਾ ਮਤਲਬ ਸਾਡੀਆਂ OTS scheme ਨੂੰ ਲੈ ਕੇ, ਸਾਡਾ ਟੈਂਡਰਾਂ ਦੇ ਰੇਟ ਨੂੰ ਵਧਾਉਣ ਨੂੰ ਲੈ ਕੇ, ਸਾਡਾ ਜਿਹੜਾ ਇਹ ਸੈਲਰਾਂ ਵਾਲੇ ਹਰ ਵਾਰ ਜਿਹੜੀ ਹਰ ਸਾਲ ਲੁੱਟ ਹੁੰਦੀ ਆ, ਜਦੋਂ ਕੋਈ ਸਰਕਾਰ ਇਹਨਾਂ ਦੇ ਖਿਲਾਫ ਐਕਸ਼ਨ ਲੈਂਦੀ ਤੇ ਇਹੀ ਫਿਰ ਇਹ ਝੋਨੇ ਤੋਂ ਪੈਸੇ ਕੱਟਣੋਂ ਹਟ ਜਾਂਦੇ ਨੇ ਬੋਰੀਆਂ ਦੇ।
ਬਿਲਕੁਲ, ਟਰਾਂਸਪੋਰਟ ਵਿੰਗ ਦੇ ਪ੍ਰਧਾਨ ਨੇ ਕੁਲਜੀਤ ਸਿੰਘ ਰੰਧਾਵਾ, ਕਿਤੇ ਨਾ ਕਿਤੇ ਉਹਨਾਂ ਨਾਲ ਤੁਸੀਂ ਗੱਲਬਾਤ ਨਹੀਂ ਕੀਤੀ ਜਾਂ ਉਹ ਤਾਂ ਉੱਥੇ ਜਾਂਦੀ ਨੇ, ਹੁਣ ਸੈਸ਼ਨ ਵੀ ਚੱਲ ਰਿਹਾ, ਉੱਥੇ ਗੱਲਬਾਤ ਕਿਤੇ ਹੁੰਦੀ ਹੋਵੇ ਫੇਰ ਲਾਲਜੀਤ ਭੁੱਲਰ ਨਾਲ, ਕਿ ਆਪਾਂ ਤਾਂ ਖਬਰਾਂ 'ਚ ਕਹਿੰਦੇ ਵੀ ਬੁਰੇ ਲੱਗਦੇ ਆ ਜੀ ਵੀ ਟਰਾਂਸਪੋਰਟ ਵਿੰਗ ਦੇ ਆਪਾਂ ਪ੍ਰਧਾਨ ਆ, ਆਪਣੀ ਸਰਕਾਰ ਆ, ਆਪਾਂ ਜਦੋਂ ਗੱਲ ਚੈਨਲਾਂ ਰਾਹੀਂ ਪਹੁੰਚਾਈਏ ਉਹ ਫਿਰ ਵਿਰੋਧੀ ਤਾਂ ਆਪਣੇ ਤੇ ਟਿੱਪਣੀ ਕਰਦੇ ਨੇ ਵੀ ਯਾਰ ਤੁਹਾਨੂੰ ਵੀ।
ਦੇਖੋ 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 ਮਾਝਾ ਸਾਹਿਬ, ਉਹ 'ਚ ਇੱਕ ਗੱਲ ਹੈ, ਮੈਂ ਜਦੋਂ ਵੀ ਇਹ ਪਰਸੋਂ ਚੌਥੇ ਮੀਟਿੰਗ ਆਈ, ਜਦੋਂ ਮੈਂ ਉਸ ਚੀਜ਼ ਨੂੰ ਦੇਖਿਆ ਕਿ ਕੈਬਨਿਟ ਦੇ ਵਿੱਚ ਸਾਡੇ ਟਰਾਂਸਪੋਰਟ ਮੰਤਰੀ ਬੈਠੇ ਨੇ ਤੇ ਜਦੋਂ ਉਹ ਸੈਲਰਾਂ ਦਾ OTS scheme ਦੇ ਰਹੇ ਨੇ ਤੇ ਸਾਨੂੰ ਉਹ ਦੇ ਨਹੀਂ ਰਹੇ। ਪਹਿਲੀ ਗੱਲ ਤਾਂ ਦੇਖੋ ਟਰਾਂਸਪੋਰਟ ਮੰਤਰੀ ਨੂੰ ਇਹ ਗੱਲ ਚਾਹੀਦੀ ਹੈ ਵੀ ਅਸੀਂ ਲਗਾਤਾਰ ਕਿੰਨੇ ਵਾਰੀ ਉਹਨਾਂ ਕੋਲੇ ਗੱਲ ਕਰਤੀ, ਫਿਰ ਅਸੀਂ ਰੰਧਾਵਾ ਸਾਹਿਬ ਨੂੰ ਵੀ ਮੈਂ ਗੱਲ ਕੀਤੀ, ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਆਪਾਂ ਜਲਦ ਆਪਾਂ ਦੁਬਾਰਾ ਮੀਟਿੰਗ ਲੈ ਕੇ ਇਸ ਦਾ ਹੱਲ ਕਰਦੇ ਹਾਂ। ਪਰ ਮੈਂ ਕਹਿੰਦਾ ਵੀ ਸਰਕਾਰ ਦਾ ਉਹ ਵਰਕਰ ਦੁਸ਼ਮਣ ਹੁੰਦਾ ਜਿਹੜਾ ਮੌਕੇ ਤੇ ਤੁਹਾਡੇ ਹੋਰੇ ਨੁਕਸਾਨ ਨੂੰ ਤੁਹਾਨੂੰ ਜਾਣੂ ਨਾ ਕਰਾਵੇ, ਭਾਵੇਂ ਉਹ ਪੱਤਰਕਾਰੀ ਦੇ ਜ਼ਰੀਏ, ਭਾਵੇਂ ਤੁਹਾਡੇ ਸਿੱਧੇ ਕੰਨਾਂ ਤੱਕ ਗੱਲ ਨਾ ਪਹੁੰਚਾਵੇ।
ਜੀ, ਠੀਕ ਹੈ। ਤੁਸੀਂ ਤਾਂ ਆਪਰੇਟਰਾਂ ਦੀ ਜਿਹੜੀ ਪ੍ਰੋਬਲਮ ਆ ਉਹ ਦੱਸਤੀ, ਉਹ ਜੱਗ ਜ਼ਾਹਿਰ ਕਰਤੀ ਵੀ ਆਪਰੇਟਰ ਦੁਖੀ ਨੇ ਇਹ ਗੱਲ ਤੋਂ ਜੀ।
ਦੇਖੋ, ਲਗਾਤਾਰ ਜਿਹੜੇ ਸਾਡੇ, ਮੈਂ ਹੁਣ ਤੁਹਾਨੂੰ ਇੱਕ ਇੱਕ ਜਿਹੜੀ ਗੱਲ ਗਿਣਾ ਦੇਣਾ, OTS scheme ਅਸੀਂ 5 ਸਾਲ ਤੋਂ ਮੰਗ ਰਹੇ ਹਾਂ, ਸਾਡੀ ਕੋਈ ਸੁਣਵਾਈ ਨਹੀਂ। ਤੇ ਲਗਾਤਾਰ ਜਿਹੜੀ ਸਾਡੀ ਇਹ ਸੈਲਰਾਂ ਵੱਲੋਂ, ਵਪਾਰੀਆਂ ਵੱਲੋਂ ਸਾਡੀ ਜਿਹੜੀ ਲੁੱਟ ਕੀਤੀ ਜਾਂਦੀ, ਵੱਡੇ ਵੱਡੇ ਡਾਲੇ ਲਏ ਜਾਂਦੇ ਨੇ, 15-1500 ਰੁਪਏ, 1000-1000 ਰੁਪਏ ਸਾਤੋਂ ਡਾਲੇ ਦੀ ਮੰਗ ਕੀਤੀ ਜਾਂਦੀ, ਜਿਹੜਾ ਕਿ ਸੰਭਵ ਹੀ ਨਹੀਂ, ਤੇ ਉਸ ਤੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ। ਪਿੱਛੇ ਜੇ ਤੁਸੀਂ ਦੇਖਿਆ ਹੋਊਗਾ, ਪਹਿਲਾਂ ਅਸੀਂ ਮੰਗ ਪੱਤਰ ਵੀ ਦੇ ਕੇ ਆਏ ਸੀ, STC Jaspreet Singh ji ਸੀਗੇ, ਕਿ ਵੀ ਜਿਹੜੇ ਸਾਡੇ ਟੈਕਸ ਸੀਗੇ 4 ਸਾਲ ਦੇ ਸਾਡੇ ਟੈਕਸ ਕਰਤੇ ਟਰੱਕਾਂ ਦੇ, ਜੇ ਤੁਸੀਂ ਬਾਹਰੋਂ ਕੋਈ ਟਰੱਕ ਖਰੀਦ ਕੇ ਲੈਂਦੇ ਹੋ ਤਾਂ ਤੁਹਾਨੂੰ 4 ਸਾਲ ਦਾ ਟੈਕਸ ਦੇਣਾ ਪਊਗਾ, ਜੇ ਤੁਸੀਂ ਪੰਜਾਬ ਦਾ ਜਿਹੜਾ ਟੈਕਸ ਹੈ, ਟਰੱਕ ਹੈ, ਉਹ ਤੇ ਤੁਹਾਨੂੰ 1 ਸਾਲ ਲਗਾਤਾਰ ਦੇਣਾ ਪਊ। ਅਸੀਂ ਉਹਦੇ ਵਿੱਚ ਵੀ ਇਹ ਮੰਗ ਰੱਖੀ ਸੀ, ਤੁਸੀਂ ਉਹਨੂੰ ਆਪਸ਼ਨਲ ਕਰ ਦਿਓ ਕਿ ਜਿਹੜਾ 4 ਸਾਲ ਦੇ ਭਰਨਾ ਚਾਹੁੰਦਾ ਉਹਨੂੰ 10,000 ਜਾਂ 5,000 ਛੂਟ, ਤੇ ਜਿਹੜਾ ਨਹੀਂ ਭਰਨਾ ਚਾਹੁੰਦਾ ਉਹ ਪੂਰਾ ਟੈਕਸ ਭਰ ਸਕਦਾ। ਤੇ ਕਹਿਣ ਦਾ ਮਤਲਬ ਇਹ ਜਿਹੜੀਆਂ ਗੱਲਾਂ ਨੇ ਟੈਂਡਰਾਂ ਦੇ ਨੂੰ ਰੇਟ ਨੂੰ ਲੈ ਕੇ, ਇਹ ਕਈ ਸਾਡੀਆਂ ਜਿਹੜੀ 5-7 ਮੰਗਾਂ ਨੇ, ਇਹ ਬਾਰ-ਬਾਰ ਅਸੀਂ ਤੁਹਾਡੇ ਵੀ ਧਿਆਨ 'ਚ ਲਿਆਉਂਦੇ ਰਹੇ ਤੇ ਸਰਕਾਰ ਦੇ ਵੀ ਮੈਂ ਲਗਾਤਾਰ ਧਿਆਨ 'ਚ ਲਿਆਉਂਦਾ ਰਹਿੰਦਾ, ਤਾਂ ਕਿ ਜਿਹੜੇ ਇਹਨਾਂ ਲੋਕਾਂ ਨੇ, ਭੋਲੇ ਭਾਲੇ ਲੋਕਾਂ ਨੇ ਮੁੱਖ ਮੰਤਰੀ ਸਾਹਿਬ ਨੂੰ, ਇਹਨਾਂ ਦੇ MLA ਨੂੰ ਵੋਟਾਂ ਪਾ ਕੇ ਤੇ ਇੱਥੇ ਤੱਕ ਪਹੁੰਚਾਇਆ, ਤਾਂ ਮੈਂ ਕਹਿੰਦਾ ਵੀ ਜਿਹੜੇ ਸਾਡੇ ਇਹ ਗਰੀਬ ਟਰਾਂਸਪੋਰਟਰ ਨੇ ਜਿਹੜੇ ਅੱਜ ਬਿਲਕੁਲ ਖਤਮ ਹੋ ਚੁੱਕੇ ਨੇ, ਛੋਟੇ ਹਾਥੀ ਤੋਂ ਮੈਂ ਕਹਿੰਦਾ ਇੱਕ ਰੇਹੜੀ ਤੋਂ ਘੱਟ ਸਾਨੂੰ ਰੁਪਈਏ ਬਚਦੇ ਨੇ ਯਾਰ, ਤੁਸੀਂ ਇਹਨਾਂ ਵੱਲ ਧਿਆਨ ਦੇ ਲਓ। ਸਗੋਂ ਅਸੀਂ ਤੁਹਾਨੂੰ, ਤੁਸੀਂ ਸਾਡੀ ਇੱਕ OTS scheme ਸਾਨੂੰ ਲਿਆ ਕੇ ਦਿਓ, 4 ਸਾਲਾਂ ਦਾ ਟੈਕਸ ਵਾਪਸ ਕਰਕੇ ਤੁਸੀਂ ਆਪਸ਼ਨਲ ਕਰੋ, ਸਾਡੇ ਜਿਹੜੇ 90 ਵੱਬ ਦੇ ਰੇਟ ਨੇ ਉਹਨਾਂ ਨੂੰ ਵਧਾ ਕੇ ਦਿਓ, ਅਸੀਂ ਲੋਕ ਖੁਸ਼ ਹੈ, ਅਸੀਂ ਲੋਕ ਖੁਸ਼ ਹੈ, ਤੇ ਅਸੀਂ ਲੋਕ ਤੁਹਾਨੂੰ ਕਰੋੜਾਂ ਰੁਪਈਏ ਦਾ ਟੈਕਸ ਇਕੱਠਾ ਕਰਕੇ ਦੇਵਾਂਗੇ। ਅਸੀਂ ਤਾਂ ਵਾਰ-ਵਾਰ ਇਹ ਕੂਕ ਰਹੇ ਹਾਂ,
ਠੀਕ ਹੈ,
ਅਸੀਂ ਤੁਹਾਨੂੰ ਵਾਰ-ਵਾਰ ਇਹ ਕੂਕ ਰਹੇ ਹਾਂ, ਤੁਸੀਂ OTS scheme ਲੈ ਕੇ ਆਓ, ਪਾਸਿੰਗ ਤੇ ਤੁਸੀਂ ਪੈਨਲਟੀਆਂ ਸਾਨੂੰ ਛੱਡੋ, ਅਸੀਂ ਪੈਸੇ ਭਰਨ ਨੂੰ ਤਿਆਰ ਹਾਂ। ਅਸੀਂ ਸਾਡੇ ਜਿੰਨੇ ਟਰੱਕ ਖੜ੍ਹੇ, ਮੈਂ ਕਹਿੰਦਾ ਇਹਨਾਂ ਦੇ ਵਿੱਚੋਂ ਬਹੁਤ ਸਾਰੇ ਟਰੱਕਾਂ ਦੇ ਕਾਗਜ਼ ਟੁੱਟੇ ਹੋਏ ਨੇ ਬਾਈ, ਤੁਸੀਂ ਸਾਨੂੰ ਘੱਟੋ ਘੱਟ ਸੈਟਲਮੈਂਟ ਸਕੀਮ ਦਿਓ, ਅਸੀਂ ਨਾਲ ਦੀ ਨਾਲ ਆਪਣੇ ਪੈਸੇ ਭਰਨ ਨੂੰ ਤਿਆਰ ਹਾਂ। ਕਰੋੜਾਂ ਰੁਪਈਆ ਸ਼ਾਮ ਨੂੰ ਸਰਕਾਰ ਨੂੰ ਇਕੱਠਾ ਹੋ ਜਾਊਗਾ। ਇਹ ਮੈਸੇਜ ਜਿਹੜਾ ਮੈਂ ਸਰਕਾਰ ਤੱਕ ਪਹੁੰਚਾਉਣਾ ਚਾਹੁੰਦਾ ਸੀ। ਪਰ ਸਾਡੀ ਨਾਰਾਜ਼ਗੀ ਇਹ ਸੀ ਕਿ ਜਿੱਥੇ ਆੜ੍ਹਤੀ ਐਸੋਸੀਏਸ਼ਨ ਨਾਲ ਤੁਸੀਂ ਮੀਟਿੰਗ ਕੀਤੀ, ਸੈਲਰ ਐਸੋਸੀਏਸ਼ਨ ਨਾਲ ਮੀਟਿੰਗ ਕੀਤੀ, ਉਹਨਾਂ ਦੀਆਂ ਮੰਗਾਂ ਪੁੱਛੀਆਂ ਗਈਆਂ ਤੇ ਉਹਨਾਂ ਦੇ ਜਿਹੜੇ ਵਾਧੇ ਉਹਨਾਂ ਦੀਆਂ ਲੇਬਰਾਂ 'ਚ ਵੀ ਕੀਤੇ ਗਏ, ਤੇ ਸਾਡੀਆਂ ਜੇਬਾਂ ਦੇ ਵਿੱਚੋਂ ਲੇਬਰਾਂ ਉਹ ਹਜੇ ਵੀ ਲੈ ਰਹੇ ਨੇ ਦੁੱਗਣੀਆਂ ਤਿੱਗਣੀਆਂ, ਤੇ ਸਾਡੇ ਨਾਲ ਵੀ ਜਨਾਬ ਤੁਹਾਨੂੰ ਮੀਟਿੰਗ ਕਰ ਲੈਣੀ ਚਾਹੀਦੀ ਹੈ। ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਗੱਲ ਕਹਿਣਾ ਤੇ ਸਾਡੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਜੀ ਨੂੰ ਵੀ ਬੇਨਤੀ ਕਰਦਾ ਤੇ ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਕੁਲਜੀਤ ਸਿੰਘ ਰੰਧਾਵਾ ਜੀ, ਮੈਂ ਉਹਨਾਂ ਤਿੰਨਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਇਹਨਾਂ ਲੋਕਾਂ ਦੇ ਮੂੰਹ ਵੱਲ ਦੇਖ ਕੇ ਯਾਰ ਕਿ ਅੱਜ ਟਰਾਂਸਪੋਰਟਰ ਨੂੰ ਬਚ ਕੀ ਰਿਹਾ। ਅਸੀਂ ਤਾਂ ਤੁਹਾਡਾ ਇੱਕ ਫ੍ਰੀ ਦੇ ਪ੍ਰਚਾਰਕ ਹੈ, ਤੁਸੀਂ ਸਾਡੇ ਲਈ ਇੱਕ ਕੰਮ ਕਰਕੇ ਤੇ ਦੇਖੋ। ਅਸੀਂ ਜਿਹੜਾ ਟਰਾਂਸਪੋਰਟਰ ਨੇ ਜਿੱਥੋਂ ਗੱਡੀ ਲੱਦੀ ਹੈ ਤੇ ਸਵੇਰ ਨੂੰ ਇੰਦੌਰ ਹੁੰਦਾ, ਅਸੀਂ ਤੁਹਾਡਾ ਫ੍ਰੀ ਦਾ ਪ੍ਰਚਾਰ ਛੱਡੋ ਯਾਰ, ਅਸੀਂ ਤਾਂ ਇੰਦੌਰ ਤੱਕ ਫ੍ਰੀ ਦਾ ਪ੍ਰਚਾਰਕ ਹੈ ਤੁਹਾਡੇ, ਤੁਸੀਂ ਇੱਕ ਵਾਰੀ ਕੰਮ ਕਰਕੇ ਦੇਖੋ ਸਾਡੇ ਵਾਸਤੇ।
ਠੀਕ ਹੈ, ਬਿਲਕੁਲ ਜੀ। ਆਮ ਆਦਮੀ ਪਾਰਟੀ ਦੇ ਟਰਾਂਸਪੋਰਟ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਨੇ ਲਵਲੀ ਕਾਕੜਾ, ਉਹ ਅੱਗੇ ਆਏ ਨੇ ਕਿ ਜਿਹੜੇ ਟਰੱਕ ਆਪਰੇਟਰ ਨੇ ਉਹਨਾਂ ਨਾਲ ਮੀਟਿੰਗ ਕਰਨੀ ਚਾਹੀਦੀ ਸੀ ਪੰਜਾਬ ਸਰਕਾਰ ਨੂੰ, ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਵੀ ਪੈਂਡਿੰਗ ਪਈਆਂ ਨੇ ਕਈ ਸਾਲਾਂ ਤੋਂ, ਉਹਨਾਂ ਤੇ ਵੀ ਕੋਈ ਵਿਚਾਰ ਵਟਾਂਦਰਾ ਕੀਤਾ ਜਾਵੇ, ਉਹਨਾਂ ਦੀਆਂ ਵੀ ਮੁਸ਼ਕਲਾਂ ਹੱਲ ਕੀਤੀਆਂ ਜਾਣ। ਕੈਮਰਾਮੈਨ ਜਤਿੰਦਰ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, punjabi lok channel.